ਪੰਜਾਬ ਦੇ ਅੰਦਰ ਨਹੀਂ ਰੁਕਣ ਦਾ ਨਾਮ ਲੈ ਰਿਹਾ ਗੈਂਗਵਾਰ। ਹੁਣ ਸ਼ਰੇਆਮ ਦੋ ਧਿਰਾਂ ਦੇ ਵਿੱਚ ਹੋਈ ਫਾਇਰਿੰਗ, ਦੋ ਤੋਂ ਤਿੰਨ ਵਿਅਕਤੀ ਹੋਏ ਗੰਭੀਰ ਜ਼ਖਮੀ। ਦੱਸ ਦਈਏ ਕਿ ਪੰਜਾਬ ਦੇ ਅੰਦਰ ਗੈਂਗਵਾਰ ਸ਼ਰੇਆਮ ਦਿਖਾਈ ਦੇ ਰਿਹਾ ਹੈ ਅਤੇ ਹੁਣ ਸ਼ਰੇਆਮ ਤਾਂਬੜਤੋੜ ਗੋਲੀਆਂ ਨੇ ਜਿਹੜੀਆਂ ਇਹ ਚੱਲੀਆਂ ਨੇ, ਜਿਸ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਮਾਮਲੇ ਦੀ ਆਪਣਾ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਕਿਹਾ ਕਿ ਇੱਕ ਵਿਅਕਤੀ ਜਿਮ ਦੇ ਬਾਹਰ ਖੜਾ ਸੀ, ਉਸ ਦੇ ਵੀ ਗੋਲੀ ਲੱਗੀ ਹੈ ਤੇ ਉਹ ਵੀ ਇਸ ਦੇ ਵਿੱਚ ਗੰਭੀਰ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਕਿ ਉਹਦੀ ਮੌਤ ਹੋ ਚੁੱਕੀ ਹੈ, ਲੇਕਿਨ ਅਸੀਂ ਹਜੇ ਤੱਕ ਉਸਦੀ ਪੁਸ਼ਟੀ ਨਹੀਂ ਕਰਦੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਕਿਸ ਜਗ੍ਹਾ ਤੇ ਹੋਈਆਂ ਤਾਂਬੜਤੋੜ ਹੋਈ ਇਹ ਫਾਇਰਿੰਗ ਅਤੇ ਕਿਸ ਤਰ੍ਹਾਂ ਹੋਈ ਇਹ ਗੈਂਗਵਾਰ, ਕਿੰਨੇ ਵਿਅਕਤੀ ਹੋਏ ਜ਼ਖਮੀ, ਇਸ ਸੰਬੰਧੀ ਪੁਲਿਸ ਦੇ ਸੀਨੀਅਰ ਅਧਿਕਾਰੀ ਕੀ ਕਹਿੰਦੇ ਨੇ, ਆਓ ਸੁਣੋ ਤੁਸੀਂ ਵੀ।
ਇਹਨਾਂ ਦੋ ਫੋਰਚੂਨਰ ਗੱਡੀਆਂ ਸੀ, ਇਹਨਾਂ ਦਾ ਪਤਾ ਹੈ ਵੀ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਇਰ ਐਕਸਚੇਂਜ ਹੋਇਆ ਵਾ, ਉਹ ਹਜੇ ਤੱਕ ਹੁਣ ਤੱਕ ਸਿਰਫ ਇੰਨਾ ਹੀ ਪਤਾ ਲੱਗਾ। ਉਹ ਅਸੀਂ ਕਰ ਰਹੇ ਹਾਂ, ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦੇਵਾਂਗੇ।
ਕੌਣ ਕੌਣ ਸੀਗਾ ਗੱਡੀਆਂ 'ਚ, ਕੁਝ ਪਤਾ?
ਗੱਡੀਆਂ ਦੇ ਵਿੱਚ ਹਜੇ ਸਾਨੂੰ ਇਹੋ ਪਤਾ ਲੱਗਾ ਹੈ ਜੀ, ਇੱਕ ਯੁਵਰਾਜ ਮੁੰਡਾ ਹੈ, ਉਹ ਇੰਜਰਡ ਹੋਇਆ ਵਾ, ਇੱਕ ਦਿਲਪ੍ਰੀਤ ਮੁੰਡਾ ਦੇਸਰਾਜ ਸਨ ਆਫ ਕੰਗ ਸਾਬੂ ਦਾ, ਉਹ ਇੰਜਰਡ ਹੋਇਆ ਵਾ। ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ, ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ। ਉਹਦੇ 'ਚ ਇੱਕ ਗੱਡੀ ਤਾਂ ਇਹ ਸੀਗੀ, ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ। ਉਹ ਅਸੀਂ ਸਾਰਾ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ। ਇਹ ਹੁਣੇ ਦਾ ਇਨਸੀਡੈਂਟ ਹੈ 15 ਮਿੰਟ ਪਹਿਲਾਂ ਦਾ। ਹਾਂਜੀ, ਇੱਕ ਬੰਦਾ ਸੀਰੀਅਸਲੀ ਇੰਜਰਡ ਹੈ, ਉਹ ਦੇਖਦੇ ਆ ਉਹਦਾ ਕੀ ਹੈਗਾ, ਜੇ ਸੀਰੀਅਸ ਹੈ ਉਹ, ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ।
ਸਰ, ਨਾਮ ਵਗੈਰਾ ਕੁਝ ਦੱਸ ਦਿਓ।
ਨਾਮ ਜੀ ਅਜੇ ਤਾਂ ਸਿਰਫ ਤੁਹਾਨੂੰ ਇਹੋ ਦੱਸ ਸਕਦਾ ਮੈਂ ਵੀ ਇੱਕ ਬੰਦਾ ਯੁਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ ਸਨ ਆਫ ਦੇਸਰਾਜ ਹੈ ਕੰਗ ਸਾਬੂ ਦਾ, ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ।
ਜਿਮ ਪਾਵਰ ਆਂਦੇ?
ਜਿਮ ਨਹੀਂ ਜੀ, ਜਿਮ ਨਹੀਂ ਜੀ, ਇਹ ਜਿਮ ਨਹੀਂ, ਇਹ ਸ਼ੰਕਰ ਚੌਂਕ ਤੋਂ ਜਿਮ ਵਾਲੀ ਸਾਈਡ ਨੂੰ ਆ ਰਹੇ ਸੀਗੇ, ਜਦ ਕਿ ਇਹਨਾਂ ਦੀ ਗੱਡੀਆਂ ਉੱਥੇ ਹੀ, ਇਹਨਾਂ ਦਾ ਆਪਸ 'ਚ ਜਿਹੜਾ ਵਾ ਉੱਥੇ ਹੀ ਸ਼ੁਰੂ ਹੋ ਗਿਆ। ਸ਼ੰਕਰ ਚੌਂਕ ਤੋਂ ਹੀ ਇਹਨਾਂ ਨੇ ਫਾਇਰ ਕੀਤੇ ਆ, ਇੱਕ ਜਿਹੜੀ ਫੋਰਚੂਨਰ ਗੱਡੀ ਨੇ, ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ, ਇੱਥੇ ਤੱਕ। ਇੱਥੋਂ ਆਣ ਕੇ ਜਿਹੜਾ ਵਾ ਉਹ ਜਿਹੜੇ ਵੱਖੋ ਵੱਖਰੇ ਹੋ ਗਏ ਆ।
ਜਿਹੜੀ ਡੈਥ ਹੋਈ ਸਰ, ਉਹ ਮੁੰਡਾ ਇਹਨਾਂ ਨਾਲ ਦਾ ਕਿ?
ਨਹੀਂ, ਉਹ ਸੱਟ ਲੱਗੀ ਹੈ ਜੀ, ਅਜੇ ਦੇਖ ਰਹੇ। ਨਹੀਂ, ਉਹਨਾਂ ਦੇ ਨਾਲ ਦਾ ਨਹੀਂ, ਉਹ ਜਿਮ 'ਚ ਸੀਗਾ, ਇੱਕ ਜਿਮ 'ਚ ਸੀਗਾ ਮੁੰਡਾ ਜਿਹੜਾ ਮੁੰਡਾ ਵਾ, ਯੁਵਰਾਜ ਮੁੰਡਾ ਹੈਗਾ ਵਾ ਪਲਵਿੰਦਰ ਸਿੰਘ, ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ। ਤੇ ਜਦੋਂ ਇਹਨਾਂ ਦੀ ਜਿਹੜੀ ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ
ਰੰਜਿਸ਼ ਹੀ ਆਪਸੀ?
ਹਾਂਜੀ, ਉਹਦੇ ਇਨੀਸ਼ੀਅਲ ਸਟੇਜ ਹੈ ਜੀ, 10 ਮਿੰਟ ਹੋਏ ਨੇ, 15 ਮੈਨੂੰ ਜਸਟ ਇਨਸੀਡੈਂਟ ਹੋਏ ਨੂੰ। ਮੈਂ ਆਇਆ, ਮੈਂ 10 ਮਿੰਟ 'ਚ ਜਿੰਨਾ ਕੁ ਤੁਹਾਨੂੰ ਪਤਾ ਵਾ ਉਨਾ ਹੀ ਹੈ, ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਜੀ।